ਦਲ ਫਲੋਰਸ ਦੇ ਵਿੱਚ ਸਾਡੇ ਕੋ অলরেਡੀ ਇੱਕ ਹਰਡ ਕੇਸ 326 ਦਾ ਕੇਸ ਦੇ ਵਿੱਚ ਇੱਕ ਅਕਿਊਜ਼ਡ ਵਿਜੇ ਮਸੀ ਵਾਂਟਡ ਸੀਗਾ ਉਹਨੂੰ ਰੈਸਟ ਕਰਨ ਲਈ ਜਦੋਂ ਪੁਲਿਸ ਪਾਰਟੀ ਗਈ ਆ ਤੇ ਉੱਥੇ ਉਹਨਾਂ ਨੇ ਆਪਣੇ ਰਿਸ਼ਤੇਦਾਰ ਸਾਰੇ ਨਾਲ ਇਕੱਠੇ ਕਰ ਲਏ ਔਰ ਪੁਲਿਸ ਨੂੰ ਮੈਨ ਹੈਂਡਲਡ ਕੀਤਾ ਉਹਦੇ ਵਿੱਚ ਸਾਡੇ ਚਾਰ ਮਲਾਜਮਾਂ ਦੇ ਜਿਹੜੀਆਂ ਮਾਈਨਰਸ ਜਿਹੜੀਆਂ ਇੰਜਰੀਜ਼ ਹੋਈਆਂ ਉੱਥੇ ਬਟ ਉਹ ਬੜੇ ਉਹਨਾਂ ਨੇ ਬਹਾਦਰੀ ਦੇ ਨਾਲ ਉੱਥੇ ਅਕਿਊਜ਼ਡ ਨੂੰ ਛੱਡਿਆ ਨਹੀਂ ਉਹਨਾਂ ਨੇ ਕੋਸ਼ਿਸ਼ ਕੀਤੀ ਆ ਵੀ ਪੁਲਿਸ ਪਾਰਟੀ ਤੋਂ ਅਸੀਂ ਉਹਨੂੰ ਮਰਜਮ ਨੂੰ ਛਡਾ ਲਈਏ ਪਰ ਜਦੋਂ ਬੈਕਅਪ ਫੋਰਸ ਗਈ ਹੈਗੀ ਆ ਉਸ ਤੋਂ ਬਾਅਦ ਪੁਲਿਸ ਨੇ ਸਿਚੁਏਸ਼ਨ ਨੂੰ ਕੰਟਰੋਲ ਕਰ ਲਿਆ ਔਰ ਜਿਹਨਾਂ ਬੰਦਿਆਂ ਨੇ ਪੁਲਿਸ ਤੇ ਅਟੈਕ ਕੀਤਾ ਸੀਗਾ ਉਹਨਾਂ ਨੂੰ ਅਟੈਂਪਟ ਟੂ ਮਰਡਰ ਦੇ ਵਿੱਚ ਅਸੀਂ ਬੁੱਕ ਕੀਤਾ ਹੈਗਾ ਤਕਰੀਬਨ 8 ਲੇਡੀਆਂ ਹੈਗੀਆਂ ਤੇ ਦੋ ਜੈਂਟਸ ਜਿਹੜੇ ਹੈਗੇ ਆ ਉਸੀ ਅरेस्ट ਕਰ ਚੁੱਕੇ ਆ ਅਟੈਂਪਟ ਟੂ ਮਰਡਰ ਦੀ ਸੈਪਰੇਟ ਹੈ ਜਿਹੜੀ ਐਫ ਆਈ ਆਰ ਹੈਗੀ ਆ ਉਹ ਵੀ ਦਰਜ ਕੀਤੀ ਗਈ ਹੈ ਇਹ ਜਿਹੜਾ ਮੁੰਡਾ ਹੈਗਾ ਮਸੀਹ ਇਹਦੇ ਬੈਕਗ੍ਰਾਉਂਡ ਬਾਰੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਇਹ ਹਾਰਡ ਕੋਰਡ ਕ੍ਰਿਮੀਨਲ ਹੈਗਾ ਇਹਦੇ ਉੱਪਰ ਅਟੈਂਪਟ ਟੂ ਮਰਡਰ ਦੇ ਹਰਟ ਕੇਸਿਸ ਐਂਡੀਪੀਐਸ ਨਾਰਕੋਟਿਕਸ ਦਾ ਇਹਦਾ ਕਾਫੀ ਬਦਨਾਮ ਰਿਹਾ ਵੀ ਇਹ ਨਾਰਕੋਟਿਕਸ ਦਾ ਵੀ ਤੰਦਾ ਕਰਦਾ ਹੈਗਾ ਫਲੋਰ ਔਰ ਲੁਧਿਆਣਾ ਸਾਈਡ ਸਾਰੇ ਪਾਸੇ ਔਰ ਇਹ ਤੋਂ ਇਲਾਵਾ ਆਰਮਜ਼ੈਕ ਦੇ ਅਟੈਂਪਟ ਟੂ ਮਰਡਰ ਹੋਰ ਬੜੇ ਇਤੇ ਪਰਚੇ तकरीबन 20 ਤੋਂ 25 ਦੇ ਕਰੀਬ ਜਿਹੜੀਆਂ ਐਫਆਈਆਰਸ ਹੈਗੀਆਂ ਇਹਦੇ ਉੱਪਰ ਆਲਰੇਡੀ ਲੋਜ ਹੈਗੀਆਂ ਜਦੋਂ ਪੁਲਿਸ ਨੇ ਇਹਨੂੰ ਫੜਿਆ ਉਦੋਂ ਇਹਨੇ ਕੋਸ਼ਿਸ਼ ਵੀ ਕੀਤੀ ਆ ਉਥੋਂ ਛੱਤਾ ਤੋਂ ਛਾਲਾ ਛੁਲਾ ਮਾਰ ਕੇ ਥੱਲੇ ਆਉਣ ਦੀ ਜਿਹਦੇ ਵਿੱਚ ਇਹਦੇ ਇੰਜਰੀਜ਼ ਆ ਗਈਆਂ ਇਹਦੇ ਬੰਦੇ ਦੇ ਤੇ ਬਟ ਮੈਂ ਐਪਰੀਸ਼ੀਏਟ ਕਰਦਾ ਫਲੋਰ ਪੁਲਿਸ ਦੇ ਐਕਸ਼ਨ ਨੂੰ ਉਹਨਾਂ ਨੇ ਬੜਾ ਕੰਪੈਕਟ ਤਰੀਕੇ ਦੇ ਨਾਲ ਜਿਹੜਾ ਹੈਗਾ ਆ ਐਗਰੈਸ਼ਨ ਨੂੰ ਕੰਟਰੋਲ ਵੀ ਕੀਤਾ ਹੈਗਾ ਔਰ ਲਾਇਨ ਆਰਡਰ ਨੂੰ ਵੀ ਕੰਟਰੋਲ ਕੀਤਾ ਸਰ ਅਸੀਂ ਸੁਣਿਆ ਹੈ ਕਿ ਜਿਹੜਾ ਜੀਸੀ ਮਸੀਹ ਹੈ ਇਸਨੇ ਪੁਲਿਸ ਨੂੰ ਵੀ ਚੈਲੰਜ ਕੀਤਾ ਸੀਗਾ ਕਿ ਇਲਾਕੇ ਦੇ ਵਿੱਚ ਆ ਉੱਚੀ ਕਸਟ ਡੋਰ ਦੇਖੋ ਜਿਹੜਾ ਪੁਲਿਸ ਨੂੰ ਚੈਲੰਜ ਕਰੂਗਾ ਉਹਦਾ ਅੱਜ ਤੁਹਾਨੂੰ ਤੁਸੀਂ ਜਾ ਕੇ ਕਵਰ ਕਰੋ ਉੱਥੇ ਆਪਣੀ ਟੀਮਾਂ ਰੱਖੀ ਉਹਦਾ ਚੈਲੰਜ ਦਾ ਰਿਜ਼ਲਟ ਵੀ ਤੁਹਾਨੂੰ ਸਾਹਮਣੇ ਨਜ਼ਰ ਆਊਗਾ ਹੁਣ ਮੇਰਾ ਖਿਆਲ ਹੈਗਾ ਉਹਦੇ ਕੋਈ ਤੁਰਵੇ ਨਹੀਂ ਹੋ ਰਿਹਾ ਉਹਦਾ ਜਿਹੜਾ ਸਟ ਇੰਜਰੀਜ਼ ਕਰਕੇ ਉਹਦਾ ਜਿਹੜਾ ਹਸਪਟਲਾਈਜ਼ ਹੈਗਾ ਉਹ ਬੰਦਾ ਤੇ ਗੱਲ ਰਹੀ ਚੈਲੰਜ ਕਰਨ ਦੀ ਚੈਲੰਜ ਕਰਨਾ ਬੜਾ ਸੌਖਾ ਹੈਗਾ ਬਟ ਉਸ ਤੋਂ ਬਾਅਦ ਉਹਨੂੰ ਭੁਗਤਣਾ ਬਹੁਤ ਔਖਾ ਹੈਗਾ ਉੱਚਾ ਕਿਤੇ ਬਹੁਤ ਤਸਕਰਾ ਦਾ ਸ਼ੁਰੂਦਲਾ ਕਰਿਆ ਕਿੱਦਾਂ ਉਹਨੂੰ ਹਸਪਟਲ ਪਹੁੰਚ ਹਰੇਕ ਏਰੀਆ ਦੇ ਵਿੱਚ ਡਿਸਟ੍ਰਿਕਟ ਦੇ ਕੋਈ ਨਾ ਕੋਈ ਇਦਾਂ ਦੀਆਂ ਪਾਕਟਸ ਹੁੰਦੀਆਂ ਹੈਗੀਆਂ ਜਿੱਥੇ ਪੋਪੂਲੇਸ਼ਨ ਜ਼ਿਆਦਾ ਹੁੰਦੀ ਹੈ ਜਿੱਥੇ ਇਲਾਕੇ ਦੀ ਬੰਦਤਰ ਇਸ ਤਰੀਕੇ ਦੀ ਹੁੰਦੀ ਹੈ ਵੀ ਉਹਦੇ ਵਿੱਚ ਜਿਆਦਾ ਜਿਹੜੀ ਐਨਫੋਰਸਮੈਂਟ ਏਜੰਸੀਜ਼ ਹੈਗੇ ਤੇ ਵੈਲੇ ਨਹੀਂ ਹੁੰਦੀ ਉੱਚੀ ਘਾਟੀ ਵੀ ਵਨ ਆਫ 댓 ਟਾਈਪ ਆਫ ਏਰੀਆ ਹੈਗਾ ਬਟ ਉੱਥੇ ਪੁਲਿਸ ਨੇ ਕੱਲ ਪੂਰਾ ਘੇਰਾ ਪਾ ਕੇ ਉਹਦੇ ਇਨਰ ਕੋਰਡਨ ਆਊਟਰ ਕੋਰਡਨ ਲਾ ਕੇ ਉਹਨਾਂ ਨੇ ਇੱਕ ਮੈਡਿਕੁਲੀਸਲੀ ਜਿਹੜਾ ਆਪਰੇਸ਼ਨ ਉਹਨੂੰ ਉੱਥੇ ਪਲਾਨ ਕੀਤਾ ਔਰ ਉਹਨੂੰ ਐਗਜ਼ੀਕਿਊਟ ਕੀਤਾ ਔਰ ਟੋਟਲ ਬੰਦੇ ਮਤਲਬ ਕਿ ਇਸ ਆਪਰੇਸ਼ਨ ਦੀ ਸਕਸੈਸ ਇਹ ਹੈਗੀ ਹੈ ਜਿੰਨੇ ਬੰਦਿਆਂ ਨੇ ਪੁਲਿਸ ਤੇ ਅਟੈਕ ਕੀਤਾ ਸੀਗਾ ਜਿਨ੍ਹਾਂ ਨੇ ਆਬਸਟਰੈਕਟ ਕੀਤਾ ਸੀਗਾ ਪੁਲਿਸ ਨੂੰ ਡਿਊਟੀ ਕਰਨ ਚ ਉਹ ਸਾਰੇ ਅਰੈਸਟ ਕਰ ਲਿਆ ਸਰ ਜੀ ਸਰ ਕਿੰਨੀ ਵੱਡੀ ਇਹ ਕਨੈਕਟੀਵਿਟੀ ਦਾ ਲਿੰਕ ਹੈਗਾ ਕਿਉਂਕਿ ਇਹਨਾਂ ਸਮੇਂ ਤੋਂ ਇਹਨੇ ਪਰਚੇ ਹੈਗੇ ਆ ਉਸ ਤੋਂ ਬਾਅਦ ਵੀ ਦੀ ਹਿੰਮਤ ਦਿਖਾ ਰਹੇ ਕੋਈ ਵੱਡੀ ਗੈਂਗਨਾ ਵੀ ਇਹਦੇ ਸੰਬੰਧ ਇਹ ਸਾਰਾ ਇਨਵੈਸਟੀਗੇਟ ਕੀਤਾ ਜਾਊਗਾ ਜੀ ਇਹ ਬਿਲਕੁਲ ਤੁਹਾਡਾ ਵਾਜਬ ਕੁਐਸਚਨ ਹੈਗਾ ਵੀ ਜੇ ਉਹਤੇ ਇੰਨੀਆਂ ਐਫਆਈਆਰਸ ਹੈਗੀਆਂ ਉਹ ਐਫਆਈਆਰ ਦੇ ਵਿੱਚ ਲਾਸਟ ਕਦੋਂ ਬਾਹਰ ਆਇਆ ਕਿਹੜੀ ਐਫਆਈਆਰ 'ਚ ਉਹ ਅੰਦਰ ਗਿਆ ਕਿੱਦਾਂ ਬਾਹਰ ਆਇਆ ਬਾਰਾ ਕਿ ਉਹਨੇ ਕਿਹੜਾ ਕਿਹੜਾ ਕ੍ਰਾਈਮ ਕੀਤਾ ਹੁਣ ਕਿਦਾਂ ਐਕਟਿਵ ਹੋ ਗਿਆ ਦੁਬਾਰਾ ਇਹ ਸਾਰੀ ਗੱਲ ਇਨਵੈਸਟਿਗੇਟ ਕੀਤੀ ਸਰ ਕਿੰਨੀ ਪੁਲਿਸ ਪਾਰਟੀ ਦੀ ਫੋਰਸ ਸੀਗੀ ਇਹਨਾਂ ਨੂੰ ਕਿਹੜਾ ਮੇਰੇ ਹਿਸਾਬ ਨਾਲ ਕੱਲ ਮਿਨੀਮਮ ਉੱਥੇ 30 ਤੋਂ 40 ਦੇ ਕਰੀਬ ਮਲਾਜਮ ਜਿਹੜੇ ਹੈਗੇ ਆ ਉਹ ਆਲੇ ਦੁਆਲੇ ਚੌਕੀਆਂ ਦੇ ਥਾਣਿਆਂ ਦੇ ਇਕੱਠੇ ਕਰਕੇ ਉਹਨਾਂ ਨੇ ਆਪਰੇਸ਼ਨ ਕੀਤਾ ਡੀਐਸਪੀ ਸਬ-ਡਿਵੀਜ਼ਨ ਫਲੋਰ ਦੀ ਸੁਪਰਵਾਈਜ਼ਰ ਚ ਹੋਇਆ ਐਸਐਚਓ ਗਰਾਇਆ ਔਰ ਫਲੋਰ ਕੰਬਾਈਨ ਟੀਮਾਂ ਦੇ ਨਾਲ ਉਹਨਾਂ ਨੇ ਕੀਤਾ ਨਾਰਕੋਟਿਕ ਸੈਲ ਨਾਰਕੋਟਿਕ ਦੀ ਤੁਸੀਂ ਗੱਲ ਕੀਤੀ ਹੈ ਕਿ ਉਹ ਗੌਰਮੈਂਟ ਰਹੀ ਹੈ ਕਿਉਂਕਿ ਡਰੱਗਸਟਰਾਂ ਖਿਲਾਫ ਜਿਹੜਾ ਪੰਜਾਬ ਗੌਰਮੈਂਟ ਜਾਂ ਪੰਜਾਬ ਪੁਲਿਸ ਐਕਸ਼ਨ ਵੀ ਲੈ ਰਹੀ ਹੈ ਪ੍ਰੋਪਰਟੀਆਂ ਸੀਜ਼ ਵੀ ਕਰ ਰਹੀ ਹੈ ਇਹਦੀ ਪ੍ਰੋਪਰਟੀਆਂ ਸੀਜ਼ ਕੀਤੀ ਹੈ ਲੈਟ ਅਸ ਸੀ ਬਿਲਕੁਲ ਕੀਤੀ ਜਾਊਗੀ ਜੀ ਇਹਦਾ ਜਿਹੜਾ ਵੀ ਜੋ ਕੁਝ ਵੀ ਇਹਨੇ ਡਰੱਗ ਦੇ ਤੋਂ ਬਣਾਇਆ ਹੋਇਆ ਉਹ ਸਾਰਾ ਕੁਝ ਇਹਦਾ ਫਰੀਜ ਨਹੀਂ ਜਬਤ ਵੀ ਕੀਤਾ ਜਾਊਗਾ ਅਰਾਮ ਕੀ ਹੋਈ ਹੁਣ ਤੱਕ ਕੋਈ ਵੈਪਨ ਨਹੀਂ ਕੁਝ ਨਹੀਂ ਹੁਣ ਤੱਕ ਤਾਂ ਅਸੀਂ ਇਹਦੇ ਕੋਲ ਡੈਡਲਾਈ ਜਿਹੜੇ ਸ਼ਾਰਪ ਐਜ ਵੈਪਨਸ ਹੈਗੇ ਆ ਉਹ ਤਾਂ ਬਰਾਮਦ ਕੀਤੇ ਹੈਗੇ ਬਟ ਵੀ ਆਰ ਲੁਕਿੰਗ ਫਾਰ ਦਾ ਆਰਮਸ ਆਲਸੋ ਇਸ ਜੋ ਜਿੱਦਾਂ ਦਾ ਇਹਦਾ ਪ੍ਰੋਫਾਈਲਿੰਗ ਹੈਗੀ ਸਾਨੂੰ ਹੋਰ ਵੀ ਆਸ ਹੈ ਵੀ ਡੂਰਿੰਗ ਪੁਲਿਸ ਰਿਮਾਂਡ ਹਲੇ ਤੱਕ ਤਾਂ ਉਹ ਇਜਰਡ ਹੈਗਾ ਉਹਦੇ ਰਿਮਾਂਡ ਲੈਣ ਤੋਂ ਬਾਅਦ ਸਾਨੂੰ ਹੋਰ ਵੀ ਜਿਹੜੀ ਰਿਕਵਰੀ ਹੋ ਸਕਦੀ ਹੈ